ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੱਜਣਾ ਬੇਲੀਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਜ਼ਰੂਰੀ ਕੁਝ ਬੇਨਤੀਆਂ ਨੇ, ਅਪੀਲਾਂ ਨੇ, ਧਿਆਨ ਦੇ ਨਾਲ ਸੁਣਨਾ। ਪਹਿਲਾਂ ਤਾਂ ਇਹ ਹੈ ਕਿ ਆਪਣਾ ਚੋਣ ਨਿਸ਼ਾਨ ਆ ਜਿਹੜਾ, ਉਹ ਬਾਲਟੀ ਆ। ਦਸਵੇਂ ਨੰਬਰ ਤੇ ਆਪਣਾ ਚੋਣ ਨਿਸ਼ਾਨ ਆ। ਜਿਹੜੀ ਉਹ ਮਸ਼ੀਨ ਹੋਊਗੀ, ਉਹਦੇ ਉੱਤੇ ਦਸਵੇਂ ਨੰਬਰ ਦਾ ਆਪਣਾ ਨਿਸ਼ਾਨ ਆ। ਇਹ ਧਿਆਨ ਰੱਖਣਾ, ਚੋਣ ਨਿਸ਼ਾਨ ਬਾਲਟੀ ਆ। ਜਿੰਨੇ ਵੀ ਨੌਜਵਾਨ, ਜਿੰਨੇ ਵੀ ਇਨਸਾਨ ਆਪਣੇ ਨਾਲ ਜੁੜੇ ਹੋਏ ਆ, ਸਾਰੇ ਉਹ ਆਪਣੇ ਪਿੰਡਾਂ ਦੇ ਵਿੱਚ ਘਰੋਂ ਘਰੀ ਤੁਸੀਂ ਆਪ ਮੁਹਾਰੇ ਸ਼ੁਰੂ ਹੋ ਜਾਓ। ਹੁਣ ਹਰ ਘਰ ਦੇ ਵਿੱਚ ਮਾਵਾਂ ਕੋਲੇ, ਭੈਣਾਂ ਕੋਲੇ ਜਾ ਕੇ, ਬਜ਼ੁਰਗਾਂ ਕੋਲੇ ਆਪਣਾ ਨਿਸ਼ਾਨ ਦਿਖਾਉਣਾ, ਇਹ ਤੁਹਾਡੀ ਜ਼ਿੰਮੇਵਾਰੀ ਆ। ਹਲਕਾ ਬਹੁਤ ਵੱਡਾ, ਸਾਰੇ ਹਲਕੇ ਦੇ ਵਿੱਚ ਗੇੜਾ ਦੁਬਾਰੇ ਨਹੀਂ ਲੱਗਣਾ। ਇੱਕ ਵਾਰੀ ਆਪਾਂ ਗੇੜਾ ਮਾਰ ਗਏ ਆ। ਕਈ ਭਰਾ ਕਹਿੰਦੇ ਵੀ ਆ ਕਿ ਬਾਈ ਦੁਬਾਰੇ ਆਓ, ਦੁਬਾਰੇ ਆਓ, ਵੀ ਗੇੜਾ ਲਾ ਕੇ ਜਾਓ। ਸੋ ਗੇੜਾ ਸਾਢੇ ਛੇ ਸੌ ਪਿੰਡ ਆ ਬਾਈ, ਗੇੜਾ ਬੜਾ ਮੁਸ਼ਕਲ ਆ। ਸੋ ਤੁਸੀਂ ਆਪਦੇ ਤੌਰ ਦੇ ਉੱਤੇ ਹੁਣ ਇਹ ਸੋਚ ਲਓ ਵੀ ਇਹ ਚੋਣ ਭਾਈ ਲੱਖਾ ਨੇ ਅਸੀਂ ਲੜ ਰਹੇ ਹਾਂ। ਇੱਕ ਬੇਨਤੀ ਹੋਰ ਹੈ, ਕਈ ਸੱਜਣਾਂ ਦੇ ਫੋਨ ਆਏ ਕਿ ਬਾਈ ਸਾਡੇ ਤੇ ਦਾਬ ਬਹੁਤ ਪੈਂਦੀ ਆ, ਸਾਡੇ ਰਿਸ਼ਤੇਦਾਰ ਆ ਕੇ ਬਹਿ ਗਏ, ਸਾਡੇ ਫਲਾਨਾ ਆ ਕੇ ਬਹਿ ਗਿਆ, ਸਾਡੇ ਸਰਪੰਚ ਨੇ ਦਾਬ ਪਾ ਲਈ, ਸਾਡੇ ਕਿਸੇ ਹੋਰ ਬੰਦੇ ਨੇ ਦਾਬ ਪਾ ਲਈ, ਸਾਡੇ ਘਰੇ ਲੀਡਰ ਆ ਗਏ। ਜੇ ਬਾਈ ਐਂ ਦਾਬ ਮੰਨਣੀ ਆ, ਫਿਰ ਆਪਾਂ ਸੱਚ ਦਾ ਸਾਥ ਨਹੀਂ ਦੇ ਸਕਦੇ। ਫਿਰ ਠੀਕ ਆ, ਮਗਰੋਂ ਪਛਤਾਈ ਜਾਓ। ਜੇ ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਅਸੀਂ ਤੇਰੇ ਨਾਲ ਖੜੇ ਆ, ਅਸੀਂ ਪੰਜਾਬ ਦੀ ਗੱਲ ਕਰਦੇ ਆ, ਪੰਜਾਬ ਨੂੰ ਬਚਾਉਣ ਤੁਰੇ ਆ, ਫਿਰ ਜੇ ਐਂ ਰਿਸ਼ਤੇਦਾਰੀਆਂ ਦੇ ਦਾਬਾਂ ਮੰਨ ਕੇ ਕੋਈ ਬਾਦਲ ਨਾਲ ਤੁਰ ਗਿਆ, ਕੋਈ ਕਾਂਗਰਸ ਨਾਲ ਤੁਰ ਗਿਆ, ਕੋਈ ਹੋਰ ਨਾਲ ਤੁਰ ਗਿਆ, ਫਿਰ ਨਹੀਂ ਗੱਲ ਬਣਨੀ। ਫਿਰ ਠੀਕ ਆ, ਮਗਰੋਂ ਪਛਤਾਈ ਜਾਓ ਵੀ ਯਾਰ ਬੰਦਾ ਤਾਂ ਉਹ ਉਦੋਂ ਗਲਤੀ ਕਰ ਬੈਠੇ। ਜਿਵੇਂ ਮੌੜਾਂ 'ਚ ਮੈਂ ਕਹਿਣਾ ਵੀ ਮੌੜਾਂ ਵਾਲਿਓ, ਜੇ ਤੁਸੀਂ ਮੈਨੂੰ ਬਾਈ 'ਚ ਜਿਤਾ ਕੇ ਭੇਜਿਆ ਹੁੰਦਾ ਨਾ, ਤਾਂ ਤੁਹਾਡੀ ਆਵਾਜ਼ ਬਣ ਕੇ ਉੱਥੇ ਗੂੰਜਦਾ। ਹੁਣ ਵੀ ਮੈਂ ਇਹੀ ਬੇਨਤੀ ਕਰਦਾ ਸਾਰਿਆਂ ਨੂੰ ਵੀ ਹੁਣ ਤੁਹਾਡਾ ਕੱਲੇ ਕੱਲੇ ਬਠਿੰਡੇ ਹਲਕੇ ਦੇ ਵਿੱਚ ਕੱਲੇ ਕੱਲੇ ਬੰਦੇ ਦਾ ਫਰਜ਼ ਬਣਦਾ ਵੀ ਤੁਸੀਂ ਹੁਣ ਆਪ ਮੁਹਾਰੇ ਇਸ ਚੋਣ ਮੁਹਿੰਮ ਨੂੰ ਚਲਾਓ। ਬਹੁਤ ਸੱਜਣ, ਬਹੁਤ ਭਰਾ ਝੰਡੇ ਮੰਗਦੇ ਆ ਬਾਈ, ਪੋਸਟਰ ਮੰਗਦੇ ਆ। ਤੁਹਾਨੂੰ ਵੀ ਪਤਾ ਵੀ ਝੰਡੇ ਪੋਸਟਰ ਜੇ ਆਪਾਂ ਲਾਉਣ ਬੈਠਾਂਗੇ ਖਰਚਾ ਬਹੁਤ ਜ਼ਿਆਦਾ ਆ। ਇਹ ਤੁਹਾਨੂੰ ਵੀ ਪਤਾ ਵੀ ਇੰਨਾ ਖਰਚਾ ਕਰਨ ਜੋਗਰੇ ਆਪਾਂ ਹੈ ਨਹੀਂ। ਇਹਨਾਂ ਨਾਲ ਲੁੱਟਿਆ ਹੋਇਆ, ਬਾਦਲਾਂ ਨੇ ਬਥੇਰਾ ਪੰਜਾਬ ਲੁੱਟਿਆ, ਕਾਂਗਰਸੀਆਂ ਕੋਲੇ ਬਥੇਰਾ ਲੁੱਟਿਆ ਹੋਇਆ ਪੁਰਾਣਾ, ਝਾੜੂ ਹੁਣ ਛੱਬੀ ਮਹੀਨਿਆਂ ਦਾ ਬਹੁਤ ਲੁੱਟ ਲੁੱਟ ਖਸੁੱਟ ਕਰ ਲਈ ਇਹਨਾਂ ਨੇ, ਬਹੁਤ ਪੈਸਾ ਇਕੱਠਾ ਕਰ ਲਿਆ ਪੰਜਾਬ ਚੋਂ। ਇਹਦਾ ਥਾਂ ਥਾਂ ਤੇ ਕੰਧਾਂ ਤੇ ਪੋਸਟਰ, ਝੰਡੇ ਕੰਧਾਂ ਤੇ ਟੰਗ ਦੇਣਗੇ ਬਾਈ। ਸੋ ਮੇਰੀ ਬੇਨਤੀ ਉਹਨਾਂ ਭਰਾਵਾਂ ਨੂੰ ਸਾਰਿਆਂ ਨੂੰ ਵੀ ਤੁਸੀਂ ਝੰਡੇ ਵੀ ਤੁਸੀਂ ਹੋ ਹੁਣ, ਪੋਸਟਰ ਵੀ ਤੁਸੀਂ ਹੋ, ਵੋਟਰ ਵੀ ਤੁਸੀਂ ਹੋ, ਸਪੋਰਟਰ ਵੀ ਤੁਸੀਂ ਹੋ, ਸਾਰਾ ਕੁਝ ਤੁਹਾਨੂੰ ਆਪ ਹੀ ਕਰਨਾ ਪੈਣਾ। ਇੱਕ ਮੇਰੀ ਬੇਨਤੀ ਆ ਹੋਰ, ਜਿਹੜੇ ਭਰਾ ਸਾਡੀ ਕੋਈ ਬਾਹਰਲੇ ਹਲਕਿਆਂ ਦੇ ਵਿੱਚੋਂ ਮਦਦ ਕਰਨਾ ਚਾਹੁੰਦੇ ਆ, ਪੰਜਾਬ ਚੋਂ ਜਾਂ ਕਿਤੋਂ ਵੀ ਮਦਦ ਕਰਨਾ ਚਾਹੁੰਦੇ ਆ, ਉਹਨਾਂ ਨੂੰ ਬੇਨਤੀ ਇਹ ਕਰਦਾ ਕਿ ਬਾਈ ਜੇ ਤੁਸੀਂ ਹੁਣ ਸਾਡੇ ਕੋਲੇ ਆਉਣਾ, ਆਹ ਦਸ ਦਿਨ ਰਹਿ ਗਏ, ਦਸ ਦਿਨ ਤੁਸੀਂ ਆਪਣੀਆਂ ਗੱਡੀਆਂ ਲੈ ਕੇ ਆ ਸਕਦੇ ਹੋ। ਤੁਸੀਂ ਉਹਨਾਂ ਗੱਡੀਆਂ ਦੇ ਉੱਤੇ ਆਪਣਾ ਕੋਈ ਸਪੀਕਰ ਬੰਨ੍ਹ ਕੇ ਚੋਣ ਨਿਸ਼ਾਨ ਬਾਲਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਇੱਕ ਤਸਵੀਰ ਫੋਟੋ, ਇੱਕ ਨਾਲ ਮੇਰੀ ਫੋਟੋ ਲਾ ਕੇ, ਇੱਕ ਬਾਲਟੀ ਦਾ ਚੋਣ ਨਿਸ਼ਾਨ ਲਾ ਕੇ ਤੁਸੀਂ ਹੁਣ ਆਪ ਦੇ ਤੌਰ ਦੇ ਉੱਤੇ ਜਿੰਨਾ ਬਠਿੰਡਾ ਲੋਕ ਸਭਾ ਹਲਕਾ ਹੈ ਉਹਦੇ ਵਿੱਚ ਤੁਸੀਂ ਗੱਡੀਆਂ ਲੈ ਕੇ ਆਪ ਮੁਹਾਰੇ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਰਨਾ ਸ਼ੁਰੂ ਕਰ ਦਿਓ ਵੀ ਭਾਈ ਚੋਣ ਨਿਸ਼ਾਨ ਬਾਲਟੀ ਹੈ, ਮਸ਼ੀਨ ਦੇ ਉੱਤੇ ਦਸਵੇਂ ਨੰਬਰ ਤੇ ਚੋਣ ਨਿਸ਼ਾਨ ਹੈ। ਜਿਹੜੇ ਭਰਾ ਕਹਿੰਦੇ ਆ, ਫੋਨ ਕਰਦੇ ਆ ਕਿ ਬਾਈ ਅਸੀਂ ਕਿਵੇਂ ਮਦਦ ਕਰੀਏ, ਅਸੀਂ ਆਉਣਾ ਚਾਹੁੰਦੇ ਆ, ਸੋ ਸਾਡੇ ਕੋਲੇ ਆਉਣ ਦਾ ਬਾਈ ਕੋਈ ਫਾਇਦਾ ਨਹੀਂ। ਤੁਸੀਂ ਆਪ ਮੁਹਾਰੇ ਉਹਨਾਂ ਹਲਕਿਆਂ ਤੁਰ ਪਓ। ਲੰਬੀ ਹਲਕਾ ਮੁਕਤਸਰ ਦਾ, ਬਠਿੰਡਾ ਦਿਹਾਤੀ ਆ, ਬਠਿੰਡਾ ਸ਼ਹਿਰੀ ਆ, ਭੁੱਚੋ ਹਲਕਾ, ਮੌੜ ਆ, ਤਲਵੰਡੀ ਆ, ਮਾਨਸਾ, ਸਰਦੂਲਗੜ੍ਹ ਆ, ਬੁਢਲਾਡਾ, ਨੌ ਹਲਕੇ ਆ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਮੇਰਾ ਵੀਰ ਵੀ ਤੁਸੀਂ ਹੁਣ ਇਹਨਾਂ ਨੌ ਹਲਕਿਆਂ ਦੇ ਵਿੱਚ ਜਿਹੜੇ ਭਰਾ ਕਹਿੰਦੇ ਵੀ ਅਸੀਂ ਬਾਈ ਬਾਹਰੋਂ ਆਉਣਾ, ਸਾਡਾ ਕੋਈ ਹੋਰ ਜ਼ਿਲ੍ਹਾ, ਤੁਸੀਂ ਉੱਥੋਂ ਵੀ ਮੇਰਾ ਵੀਰ ਆਪੋ ਆਪਣੀਆਂ ਗੱਡੀਆਂ ਦੇ ਉੱਤੇ ਸਪੀਕਰ ਬੰਨ੍ਹ ਕੇ ਉੱਤੇ ਉਹ ਇੱਕ ਚਿੱਪ ਜੀ ਭਰਾ ਲਿਓ, ਉਹਦੇ ਵਿੱਚੋਂ ਬੋਲਦੇ ਆ, ਤੁਹਾਨੂੰ ਦੱਸਦਾ ਕਿਹੜੀ ਚਿੱਪ ਭਰਾਉਣੀ ਹੈ, ਉਹ ਭਰਾ ਕੇ ਉਹ ਲਾ ਕੇ ਚਿੱਪ ਪਿੰਡਾਂ ਦੇ ਵਿੱਚ ਚੋਣ ਨਿਸ਼ਾਨ ਦੱਸਦੇ, ਫਿਰ ਉਹ ਦਸਵੇਂ ਨੰਬਰ ਤੇ ਨਿਸ਼ਾਨ ਆ। ਸੋ ਬਾਕੀ ਮੇਰਾ ਵੀਰ ਮੇਰੀ ਸਾਰੇ ਭਰਾਵਾਂ ਨੂੰ ਅਪੀਲ ਆ, ਜਿੰਨੇ ਵੀ ਆਪਣੇ ਨਾਲ ਸਾਰੇ ਹਲਕੇ ਦੇ ਵਿੱਚ ਆਪਣੇ ਪਿੰਡਾਂ 'ਚ ਕਮੇਟੀਆਂ ਟੀਮਾਂ ਬਣੀਆਂ ਹੋਈਆਂ ਨੇ, ਜਿੱਥੇ ਦੁਬਾਰੇ ਗੇੜਾ ਲੱਗਿਆ ਲਾਵਾਂਗੇ ਵੀ, ਜ਼ੋਰ ਲਾਵਾਂਗੇ, ਕੋਸ਼ਿਸ਼ ਕਰਾਂਗੇ ਜਿੱਥੇ ਆਇਆ ਗਿਆ ਪਹੁੰਚਾਂਗੇ ਵੀ, ਪਰ ਬਹੁਤੇ ਥਾਵਾਂ ਤੇ ਨਹੀਂ ਪਹੁੰਚਿਆ ਜਾਣਾ। ਸੋ ਆਪ ਮੁਹਾਰੇ ਮੇਰਾ ਵੀਰ ਕਈ ਬੰਦੇ ਕਹਿੰਦੇ ਆ ਕਿ ਬਾਈ ਸਾਡੇ ਪਿੰਡ ਚੋਂ ਬੰਦੇ ਜੁੜਨਾ ਚਾਹੁੰਦੇ ਆ, ਮਿਲਣਾ ਚਾਹੁੰਦੇ ਆ, ਹੁਣ ਆਪਣੇ ਕੋਲ ਟਾਈਮ ਨਹੀਂ ਬਾਈ, ਮਿਲਾ ਦਿਓ, ਕੋਈ ਗੱਲ ਨਹੀਂ, ਵੋਟਾਂ ਦਾ ਮਗਰੋਂ ਲਿਆ ਕੇ ਮਿਲਾ ਦਿਓ, ਖੁੱਲ੍ਹਾ ਟਾਈਮ ਹੋਊਗਾ ਆਪਣੇ ਕੋਲੇ, ਜਿਹਨੂੰ ਮਰਜ਼ੀ ਲਿਆ ਕੇ ਮਿਲਾ ਦਿਓ। ਸੋ ਹੁਣ ਮੇਰਾ ਵੀਰੇ ਕੰਮ ਖਿੱਚ ਕੇ ਰੱਖੋ, ਆ ਆਪਣੇ ਕੋਲ ਦਸ ਦਿਨ ਬਹੁਤ ਜ਼ਿਆਦਾ ਅਹਿਮ ਦਿਨ ਨੇ।
ਲਹਿਰ ਤੇ ਹਵਾ ਪੂਰੀ, ਜਿੱਥੇ ਵੀ ਜਾਂਦੇ ਆ ਆਪ ਮੁਹਾਰੇ ਹੁਣ ਤਾਂ ਆਪ ਫੋਨ ਆਉਣ ਲੱਗ ਗਏ ਇਹਨਾਂ ਦੇ ਬੰਦਿਆਂ ਦੇ ਵੀ, ਜਿਹੜੇ ਮੁੱਢੋਂ ਇਹਨਾਂ ਨਾਲ ਜੁੜੇ ਹੋਏ ਨੇ, ਅਕਾਲੀ ਦਲ ਬਾਦਲ ਨਾਲ ਜਾਂ ਕਾਂਗਰਸ ਨਾਲ ਜਾਂ ਝਾੜੂ ਨਾਲ, ਉਹ ਵੀ ਕਹਿੰਦੇ ਕਿ ਬਾਈ ਐਤਕੀ ਸਾਰੇ ਦੇਖ ਲਏ, ਤੇਰਾ ਸਾਥ ਦੇਵਾਂਗੇ। ਸੋ ਐਤਕੀ ਮੌਕਾ ਨਾ ਖੰਝਾ ਦਿਓ। ਮੁੜ ਕੇ ਫਿਰ ਕਹੀ ਜਾਂਦੇ ਹੁੰਦੇ ਹੋ ਫਿਰ ਚੰਗੇ ਬੰਦੇ ਹਾਰ ਗਏ, ਮਾੜੇ ਫਿਰ ਪਹੁੰਚ ਗਏ, ਫਿਰ ਪਿੱਟੀ ਜਾਂਦੇ ਹੁੰਦੇ, ਕੋਈ ਫਾਇਦਾ ਨਹੀਂ। ਸੋ ਤੁਹਾਡੇ ਕੋਲ ਸੁਨਹਿਰੀ ਮੌਕਾ ਬਾਈ, ਡਟ ਕੇ ਸਾਥ ਦਿਓ। ਸੰਗਰੂਰ ਤੋਂ ਮਾਨ ਸਾਹਿਬ ਦਾ ਸਾਥ ਦਿਓ, ਖਡੂਰ ਸਾਹਿਬ ਤੋਂ ਵੀ ਸਾਥ ਦਿਓ, ਫਰੀਦਕੋਟ ਤੋਂ ਸਰਬਜੀਤ ਸਿੰਘ ਸ਼ਹੀਦ ਭਾਈ ਬੇਅੰਤ ਸਿੰਘ ਦਾ ਮੁੰਡਾ, ਉਹ ਖੜੇ ਨੇ। ਸੋ ਸਾਰਿਆਂ ਨੂੰ ਮੇਰੀ ਅਪੀਲ ਆ, ਬੇਨਤੀ ਆ ਵੀ ਜਿੱਥੇ ਸਾਡੇ ਪੰਜਾਬ ਦਰਦੀ, ਪੰਥ ਦਰਦੀ ਬੰਦੇ ਖੜੇ ਨੇ, ਉਹ ਜਿੱਤ ਕੇ ਪੰਜਾਬ ਚੋਂ ਜਾਣੇ ਚਾਹੀਦੇ ਆ। ਸੋ ਚਾਰ ਚੁਫੇਰੇ ਜਿੱਥੇ ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਕੋਈ ਜਾਣ ਪਛਾਣ ਹੈ, ਉਹਨਾਂ ਨੂੰ ਵੀ ਫੋਨ ਲਾ ਦਿਓ, ਸੁਨੇਹੇ ਲਾ ਦਿਓ। ਚੋਣ ਨਿਸ਼ਾਨ ਬਾਲਟੀ ਯਾਦ ਰੱਖਿਓ, ਚੋਣ ਨਿਸ਼ਾਨ ਬਾਲਟੀ ਆ, ਦਸਵੇਂ ਨੰਬਰ ਤੇ ਆਪਣਾ ਬਠਿੰਡੇ ਹਲਕੇ ਚੋਣ ਨਿਸ਼ਾਨ ਆ। ਇਹ ਵੀ ਘਰੋਂ ਘਰੀ ਤੁਸੀਂ ਜਾ ਕੇ ਲੋਕਾਂ ਨੂੰ ਸਾਰਿਆਂ ਨੂੰ ਦੱਸ ਦੇਣਾ। ਸੋ ਅਗਲੀ ਗੱਲਬਾਤ ਆਪਾਂ ਹੁਣ ਰੋਜ਼ ਹੀ ਆਪਾਂ ਕਿਸੇ ਨਾ ਕਿਸੇ ਗੱਲਬਾਤ ਦੇ ਉੱਤੇ ਤੁਹਾਡੇ ਨਾਲ ਆਪਾਂ ਜੁੜਿਆ ਕਰਾਂਗੇ ਤੇ ਆਪਾਂ ਗੱਲਬਾਤ ਕਰਦੇ ਰਿਹਾ ਕਰਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।